ਲਓ ਜੀ, ਹੈਂਡ ਵਰਕ ਵਾਲੇ ਹੈਵੀ ਹੈਵੀ ਸੂਟ ਪਹੁੰਚ ਗਏ ਨੇ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲੇ ਨਵੇਂ ਆਏ ਨੇ। ਇਹ ਨਵਾਂ ਮਾਲ ਪਹੁੰਚ ਚੁੱਕਿਆ ਖੀਨ ਖਾਬ ਦੇ ਵਿੱਚ। ਚੈੱਕ ਕਰੋ ਜੀ, ਸਲਵਾਰ ਵਰਕ, ਓਰੀਜਨਲ ਚਨੂਨ ਦਾ ਦੁਪੱਟਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ। ਲੈਸ ਪੱਟੀ ਲੱਗੀ ਹੈ, ਢਾਈ ਮੀਟਰ ਦੀ ਕੱਟ ਵਾਲਾ ਦੁਪੱਟਾ ਹੋਊਗਾ। Hand work plus thread work, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਗਲੇ ਦੇ ਉੱਪਰ ਵੀ। ਚੈੱਕ ਕਰੋ ਜੀ। ਲਓ ਜੀ, ਇਹਦੇ ਰੰਗ ਦਿਖਾਓ ਜੀ, ਬੜੇ ਸੋਹਣੇ। ਆ ਲਓ ਜੀ, ਦੇਖੋ ਕਲਰ ਚਾਰਟ ਪਹੁੰਚ ਗਏ ਨੇ ਨਵੇਂ ਟ੍ਰੈਂਡਿੰਗ ਵਾਲੇ, ਸੋਹਣੇ ਸੋਹਣੇ ਰੰਗ ਆ ਗਏ ਭਾਈ। ਲਓ ਜੀ, ਆ ਗਿਆ ਖੀਨ ਖਾਬ, ਇਹ ਵੀ ਨਵਾਂ ਡਿਜ਼ਾਈਨ ਖੁੱਲਿਆ ਇੱਕ। ਇਹ ਸਾਰੇ ਡਿਜ਼ਾਈਨ ਆਪਣੇ ਕੋਲੇ ਨਵੇਂ ਹਾਜ਼ਰ ਹੋਏ ਨੇ, ਹੁਣੀ ਹੁਣੀ ਤਾਜ਼ਾ ਤਾਜ਼ਾ ਮਾਲ ਬਣ ਕੇ ਆ ਗਿਆ ਭਾਈ। ਬਰੀਆਂ ਵਾਲੇ ਸੂਟ ਭਾਰੀ ਭਾਰੀ ਪੂਰੇ ਫੁੱਲ ਫਾਇਦੇ ਨਾਲ ਦੇਵਾਂਗੇ। ਆ ਲਓ, ਚੈੱਕ ਕਰੋ ਰੰਗ, ਦੇਖੋ ਜੀ, ਦੇਖੋ ਜੀ, ਚੈੱਕ ਕਰੋ ਜੀ। ਇਹ ਸਾਰੇ ਨਵੇਂ ਮਾਲ, ਫਰੈਸ਼ ਫਰੈਸ਼ ਟੌਪ ਟੌਪ ਦੇ ਡਿਜ਼ਾਈਨ ਆ ਗਏ ਆਪਣੇ ਕੋਲੇ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ। ਬਹੁਤ ਹੀ ਪਿਆਰੇ ਰੰਗ ਚਾਰਟ ਬਰੀਆਂ ਵਾਲੇ ਸੂਟ, ਬਹੁਤ ਗਾਹਕਾਂ ਦੀ ਮੰਗ ਸੀਗੀ, ਸੋ ਇਸ ਵਾਰ ਰਿਪੀਟ ਤੇ ਮਾਲ ਆ ਰਿਹਾ ਆਪਣੇ ਕੋਲ। ਦੇਖੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨਿੰਗ ਚੈੱਕ ਕਰੋ ਜੀ, ਹੈਂਡ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਪੀਸ ਖੁੱਲਿਆ। ਦੇਖੋ ਜੀ, ਗਲੇ ਤੇ ਕਢਾਈ, ਦੁਪੱਟਾ ਵਰਕ ਪਲੱਸ ਸਲਵਾਰ ਵਰਕ। ਲਓ ਜੀ, ਆ ਲਓ ਜੀ, ਕਲਰ ਆ ਗਏ ਇਹਦੇ ਵੱਖੋ ਵੱਖਰੇ ਕਲਰ, ਚਾਰ ਕਲਰ ਹਰੇਕ ਡਿਜ਼ਾਈਨ ਦੇ ਹੋਣਗੇ। ਡਿਜ਼ਾਈਨ ਪੂਰੇ ਧੱਕੜ ਤੋਂ ਧੱਕੜ ਹਾਜ਼ਰ ਹੋ ਗਏ ਨੇ ਆਪਣੇ ਕੋਲੇ। ਸੁਪਰ ਡੁਪਰ ਹਿੱਟ ਮਾਲ ਪਹੁੰਚ ਰਿਹਾ ਹੈ ਵਰਕ ਦੇ ਵਿੱਚ। ਡੇਲੀ ਅਪ ਟੂ ਡੇਟ ਨਵੇਂ ਤੋਂ ਨਵਾਂ ਮਾਲ ਖੁੱਲ੍ਹ ਖੁੱਲ੍ਹਦਾ ਆਪਣੇ ਕੋਲ। ਬਸ ਸਾਡੇ ਕੋਲ ਸਮਾਂ ਨਹੀਂ ਹੁੰਦਾ ਵੀਡੀਓ ਬਣਾਉਣ ਦਾ, ਪਰ ਕੋਸ਼ਿਸ਼ ਕਰਦੇ ਹਾਂ ਅੱਜ ਜਿੰਨੇ ਵੀ ਸੂਟ ਤੁਹਾਨੂੰ ਦਿਖਾਈਏ। ਆਹ ਲਓ ਜੀ, ਚੈੱਕ ਕਰੋ ਜੀ, ਡਿਜ਼ਾਈਨ ਇਹ ਸਾਰੇ ਨਵੇਂ ਆਏ ਨੇ ਆਪਣੇ ਕੋਲੇ। ਇਹ ਆ ਗਈ ਸਿਮਰ। ਲਓ ਜੀ, ਚਨੂਨ ਦੁਪੱਟੇ ਨਾਲ ਕੱਟ ਵਰਕ ਕੀਤਾ ਹੋਇਆ ਦੁਪੱਟਾ। ਦੇਖੋ, ਦੁਪੱਟੇ ਤੇ ਵੀ ਹੈਂਡ ਵਰਕ ਕੀਤਾ ਹੋਇਆ ਕੱਟ ਵਰਕ ਦੇ ਨਾਲ, ਬਹੁਤ ਹੀ ਸੋਹਣਾ। ਲਓ ਜੀ, ਆ ਲਓ ਜੀ, ਇਹਦੇ ਵਿੱਚ ਕਲਰ ਖੁੱਲ੍ਹ ਗਏ। ਦੇਖੋ, ਟ੍ਰੈਂਡਿੰਗ ਵਾਲੇ ਪੂਰੇ ਸੋਹਣੇ ਸੋਹਣੇ ਡਿਜ਼ਾਈਨ ਹਾਜ਼ਰ ਹੋ ਰਹੇ ਨੇ। ਸਿਮਰ ਕੱਪੜਾ ਵੀ, ਕੁਆਲਿਟੀ ਵੀ ਪੂਰੀ ਸਿਰਾ ਹੈ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਖੁੱਲ੍ਹ ਰਹੇ ਆ। ਸਾਈਡ ਤੇ ਬਾਜੂ ਵਰਕ ਹੈ। ਆ ਲਓ ਜੀ, ਕਿਆ ਬਾਤ ਹੈ ਜੀ। ਦੇਖੋ ਜੀ, ਚੈੱਕ ਕਰੋ ਕੁਆਲਿਟੀ। ਦੇਖੋ ਜੀ, ਟਿਸ਼ੂ ਸਿਮਰ ਦੇ ਵਿੱਚ ਮਾਲ ਖੁੱਲਿਆ, ਬਹੁਤ ਹੀ ਸੋਹਣਾ ਪੀਸ ਖੁੱਲ੍ਹ ਚੁੱਕਿਆ ਜੀ। ਗਲੇ ਤੇ ਕਢਾਈ, ਘੇਰੇ ਤੇ ਵਰਕ ਹੋਇਆ ਹੋਇਆ। ਆ ਲਓ ਜੀ, ਸਲਵਾਰ ਵਰਕ, ਦੁਪੱਟੇ ਤੇ ਗੋਟਾ ਪੱਤੀ ਨਾਲ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਲੈਸ ਪੱਟੀ ਲੱਗੀ ਆ ਬੜੀ ਪਿਆਰੀ। ਆ ਲਓ, ਇਹਦੇ ਵਿੱਚ ਕਲਰ ਆ ਗਏ ਜੀ। ਦੇਖੋ ਜੀ, ਕਲਰ ਸਾਰੇ ਜਿੰਨੇ ਵੀ ਪਹੁੰਚੇ ਨੇ ਟ੍ਰੈਂਡਿੰਗ ਵਾਲੇ, ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ।
ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਪਹੁੰਚ ਰਹੇ ਨੇ। ਲਓ ਜੀ, ਵਿਸਕੋਸ ਔਰਗੈਂਜਾ ਚੈੱਕ ਕਰੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਲਓ ਜੀ, Hand work plus thread work, salwar work ਕੀਤੀ ਹੋਈ। ਆ ਲਓ, ਦੁਪੱਟੇ ਤੇ ਵੀ ਵਰਕ ਹੋਇਆ ਹੋਇਆ, ਸਾਰੇ ਦੁਪੱਟੇ ਦੇ ਵਿੱਚ ਫਲਾਵਰ ਬਣੇ ਆ ਛੋਟੇ ਛੋਟੇ। ਆ ਲਓ ਜੀ, ਇਹਦੇ ਵਿੱਚ ਕਲਰ ਆ ਗਏ। ਦੇਖੋ ਜੀ, ਕਲਰ ਪਹੁੰਚ ਗਏ ਨੇ ਨਵੇਂ ਨਕਾਰ, ਸੋਹਣੇ ਸੋਹਣੇ ਸੂਹੇ ਸੂਹੇ ਰੰਗ ਆ ਗਏ ਭਾਈ, ਵੱਖੋ ਵੱਖਰੇ, ਬਹੁਤ ਹੀ ਪਿਆਰੇ ਪਿਆਰੇ। ਲਓ ਜੀ, ਟਿਸ਼ੂ ਸ਼ਿਮਰ ਦੇ ਵਿੱਚ ਖੁੱਲਿਆ ਇੱਕ ਹੋਰ ਡਿਜ਼ਾਈਨ, ਚੈੱਕ ਕਰੋ ਜੀ। ਦੇਖੋ ਕਿਆ ਬਾਤ ਹੈ ਜੀ, ਸਲਵਾਰ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਦੇਖੋ ਜੀ, ਬਹੁਤ ਸੋਹਣੇ ਯੂਨੀਕ ਡਿਜ਼ਾਈਨ ਪਹੁੰਚ ਰਹੇ ਨੇ ਆਪਣੇ ਕੋਲ ਮਾਲ ਦੇ ਨਵੇਂ ਨਵੇਂ। ਦੇਖੋ, ਚੈੱਕ ਕਰ ਸਕਦੇ ਹੋ, ਕੁਆਲਟੀਆਂ ਸਾਰੀਆਂ ਸਿਰਾ ਤੋਂ ਸਿਰਾ ਪਹੁੰਚ ਰਹੀਆਂ ਨੇ। ਬਹੁਤ ਗਾਹਕਾਂ ਦੀ ਮੰਗ ਤੇ ਮਾਲ ਹਾਜ਼ਰ ਹੋ ਰਿਹਾ। ਬਰੀਆਂ ਵਾਲੇ ਸੂਟ ਜਿਨ੍ਹਾਂ ਨੇ ਵੀ ਲੋੜ ਆ ਲਿਜਾ ਸਕਦੇ ਹੋ। ਹੁਣ ਆਪਣੇ ਕੋਲ ਸਾਰਾ ਮਾਲ ਹਾਜ਼ਰ ਹੋ ਚੁੱਕਿਆ ਖੀਨ ਖਾਬ ਦੇ ਵਿੱਚ। ਕਿਆ ਬਾਤ ਹੈ ਜੀ, ਦੇਖੋ ਜੀ ਡਿਜ਼ਾਈਨ। ਲਓ ਜੀ, ਸਲਵਾਰ ਵਰਕ, ਗਲੇ ਦੇ ਉੱਪਰ ਬਹੁਤ ਪਿਆਰਾ ਵਰਕ ਹੋਇਆ ਹੋਇਆ। ਆ ਲਓ, ਦੇਖੋ ਜੀ, ਚਾਰੇ ਕਲਰ ਪੂਰੇ ਸੋਹਣੇ ਟ੍ਰੈਂਡਿੰਗ ਵਾਲੇ। ਆ ਲਓ, ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਲਓ ਜੀ, ਦੇਖੋ ਜੀ, ਇੱਕ ਡਿਜ਼ਾਈਨ ਹੋਰ ਖੁੱਲ ਗਿਆ ਖੀਨ ਖਾਬ ਦੇ ਵਿੱਚ। ਇਹ ਕੱਪੜਾ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਖੀਨ ਖਾਬ। ਇਹਦੇ ਵਿੱਚ ਆਪਣੇ ਕੋਲੇ ਪਲੇਨ ਸੂਟ ਵੀ ਆਉਣਗੇ, ਉਹ ਵੀ ਥੋੜੇ ਦਿਨਾਂ ਤੱਕ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤੇ ਵਰਕ ਵਾਲਾ ਮਾਲ ਪਹੁੰਚ ਚੁੱਕਿਆ ਜੀ, ਨਵੇਂ ਡਿਜ਼ਾਈਨ, ਫੋਟੋ ਪੀਸ ਮਾਲ। ਦੇਖੋ ਜੀ, ਚੈੱਕ ਕਰੋ। ਲਾਈਟ ਡਾਰਕ ਚਾਰਟ ਸਾਰੇ ਤਰ੍ਹਾਂ ਦੇ ਅਵੇਲੇਬਲ ਹੋ ਚੁੱਕੇ ਨੇ ਵੱਖੋ ਵੱਖਰੇ। ਆ ਲਓ ਜੀ, ਦੇਖੋ ਕਿਆ ਬਾਤ ਹੈ ਜੀ, ਚੈੱਕ ਕਰ ਸਕਦੇ ਹੋ। ਹੈਂਡ ਵਰਕ ਕੀਤਾ ਹੋਇਆ ਘੇਰੇ ਦੇ ਉੱਪਰ, ਗਲੇ ਤੇ ਵਰਕ ਹੋਇਆ ਹੋਇਆ, ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ ਸਾਰੇ ਤੇ ਸਲਵਾਰ ਵਰਕ। ਆ ਲਓ, ਚਾਰੇ ਰੰਗ ਬਹੁਤ ਹੀ ਪਿਆਰੇ, ਚੱਕ ਲਓ ਜੀ, ਅੱਗੇ ਚਲੋ ਜੀ। ਲਓ ਜੀ, ਵਿਸਕੋਸ ਔਰਗੈਂਜਾ, ਦੇਖੋ ਜੀ, ਚੈੱਕ ਕਰੋ। ਵਰਕ ਦੀ ਕੁਆਲਿਟੀ ਬਹੁਤ ਹੀ ਸੋਹਣੀ, ਫਿਨਿਸ਼ਿੰਗ ਚੈੱਕ ਕਰ ਲਓ ਜੀ, ਬਹੁਤ ਪਿਆਰਾ ਮਾਲ ਖੁੱਲਿਆ, ਡਿਜ਼ਾਈਨ ਚੈੱਕ ਕਰ ਸਕਦੇ ਹੋ। ਲਓ, ਕਿਆ ਬਾਤ ਹੈ ਜੀ, ਸੋਹਣੇ ਸੋਹਣੇ ਰੰਗ ਖੁੱਲ੍ਹ ਰਹੇ ਨੇ, ਟ੍ਰੈਂਡਿੰਗ ਵਾਲੇ ਕਲਰ ਚਾਰਟ ਆ ਗਏ।
ਰੇਟ ਇਹ ਬਹੁਤ ਹੀ ਮਿੱਠੇ ਰੇਟਾਂ 'ਚ ਮਾਲ ਹੈ, ਆਪਾਂ ਰੇਟ ਇਹਨਾਂ ਦੇ ਤੁਹਾਨੂੰ ਦੱਸ ਨਹੀਂ ਸਕਦੇ। ਸੋ ਪ੍ਰਾਈਸ ਤੁਸੀਂ ਸ਼ਾਪ ਤੇ ਪਹੁੰਚ ਕੇ ਪਤਾ ਕਰ ਸਕਦੇ ਹੋ। ਇਹ ਕਾਊਂਟਰ ਨੰਬਰ ਨੌਂ ਦੇ ਉੱਪਰ ਮਾਲ ਮਿਲੂਗਾ ਸਾਰਾ, ਜਿੰਨਾ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਗੋਟਾ ਪੱਤੀ ਹੋਇਆ ਹੋਇਆ ਵਰਕ ਦੁਪੱਟੇ ਦੇ ਵਿੱਚ ਹੈ। ਲਓ ਜੀ, ਆਹ ਲਓ ਜੀ, ਚੈੱਕ ਕਰੋ ਜੀ। ਦੇਖੋ ਕਲਰ ਪਹੁੰਚ ਗਏ, ਬੜੇ ਸੋਹਣੇ ਸੋਹਣੇ ਰੰਗ ਹਾਜ਼ਰ ਹੋ ਚੁੱਕੇ ਨੇ ਭਾਈ। ਲਓ ਜੀ, ਵਿਸਕੋਸ ਔਰਗੈਂਜਾ ਦੇ ਵਿੱਚ ਡਿਜ਼ਾਈਨ ਖੁੱਲਿਆ, ਚੈੱਕ ਕਰੋ ਜੀ। ਸੋ ਸਾਰਾ ਮਾਲ ਨਵਾਂ ਆਪਣੇ ਕੋਲੇ ਪਹੁੰਚ ਚੁੱਕਿਆ, ਵੱਖੋ ਵੱਖਰੇ ਡਿਜ਼ਾਈਨ ਸੋਹਣੇ ਸੋਹਣੇ। ਪਹੁੰਚੋ, ਵਰੀਆਂ ਵਾਲਾ ਮਾਲ ਆ ਗਿਆ ਭਾਈ। ਬਹੁਤ ਹੀ ਕਮਾਲ ਦੇ ਡਿਜ਼ਾਈਨ ਪਹੁੰਚ ਰਹੇ ਨੇ। ਡਿਜ਼ਾਈਨ ਹੋਰ ਬਹੁਤ ਨੇ ਸਾਡੇ ਕੋਲੇ, ਸਮੇਂ ਦੇ ਮੁਤਾਬਿਕ ਜਿੰਨੇ ਕੁ ਡਿਜ਼ਾਈਨ ਸਾਡੇ ਤੋਂ ਦਿਖਾਏ ਗਏ ਸੀ ਦਿਖਾ ਚੁੱਕੇ ਹਾਂ ਭਾਈ। ਸੋ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ, ਧੰਨਵਾਦ ਜੀ।